ਬਣਾ ਲਿਆ ਆਪਦਾ, ਜਿਵੇਂ ਹੁਣ ਆਪਾਂ ਤਾਂ ਦੇਖਿਆ, ਗਾਂਹ ਲੋਕਾਂ ਨੂੰ ਕੀ ਪਤਾ ਲੱਗ, ਜਿਹੜੀ ਗਊਸ਼ਾਲਾ ਬਣੀ ਹੈ ਬਾਬੇ ਦੀਪੇ ਵਾਲੀ, ਇਹਦੇ ਪਰੇ ਸੀ ਗਊਸ਼ਾਲਾ, ਇਹਦੇ ਨੇ ਬੈ ਲੈ ਕੇ ਥਾਂ ਮੁੜ ਕੇ ਬਣਾਈ। ਸਰਕਾਰ ਇਹਨਾਂ ਨੂੰ ਦਿੰਦੀ ਆ ਮੋਹਰੇ ਵੀ ਚੱਲ ਇੱਧਰੋਂ ਸਿੱਖੀ ਨਾਲ ਜੋੜਨ, ਇਹ ਹਟਣ ਇੱਧਰੋਂ, ਇੱਧਰ ਜੋੜਨ ਲੋਕ, ਆਹ ਕੰਮ ਹੋਇਆ।
ਉੱਥੇ ਕਵੀਸ਼ਰ ਮੁਕਾਬਲੇ ਕਾਹਤੋਂ ਹਟ ਗਏ? ਇਸੇ ਕਰਕੇ ਹਟ ਗਏ। ਉਹ ਕਹਿੰਦੇ ਤੂੰ ਤਾਂ ਲੋਕਾਂ ਨੂੰ ਜੋੜਦਾ ਸਿੱਖੀ ਨਾਲ।
ਇਤਿਹਾਸ ਬੋਲਦੇ ਆ।
ਹਾਂ, ਉਹ ਇਤਿਹਾਸ ਬੋਲਦੇ ਆ। ਫਿਰ ਇਹ ਹੁਣ ਚੋਰੀ ਜੇ ਲਾਉਂਦਾ ਕਵੀਸ਼ਰ ਦੋ ਚਾਰ ਦਿਨ।
ਉਹੀ ਲਾਉਂਦਾ, ਉਹੀ ਜਿਹੜੀ ਰਮਾਇਣ ਦੀਆਂ ਸੁਣਾਉਣ।
ਹਾਂ।
ਔਰ ਵਾਲੀਆਂ ਦੂਜੀਆਂ ਨਾ ਹੋਣ।
ਇਹਦਾ ਚਾਰ ਚੁਫੇਰੇ ਚੱਲੀ ਜਾਣਾ, ਭੈਣ 6 ਤਰੀਕ ਨੂੰ ਕੌਮੀ ਘੜਮੱਸ ਪੈਣਾ ਗਾਉਣ ਵਾਲਾ।
ਹਾਂ।
ਨਹੀਂ, ਉਹ ਕੁਛ ਹੋਰ ਗੱਲ ਆ। ਨਾ, ਮੇਰੀ ਗੱਲ ਸੁਣ, ਬਾਬਾ ਭਾਈ ਸੁਖਰਾਮ ਜੀ ਹੋਏ, ਬਾਬਾ ਜਾਂ ਉਹ ਪੁਰਾਣੀਆਂ ਜਗ੍ਹਾ ਇਤਿਹਾਸਕ ਆ, ਮੰਨਦੇ ਲੋਕ।
ਨਹੀਂ, ਨਹੀਂ, ਉਹ ਮਾੜਾ ਨਹੀਂ ਕਹਿੰਦੇ ਵੀ ਉਹ ਉਹ ਧਾਗੇ ਤੇ ਵੀ ਤੇ ਉਹ ਦਿੰਦੇ ਨਹੀਂ ਕਰਦੇ, ਪਰ ਵੈਸੇ ਗੱਲ ਕਰਦੇ ਆ ਵੀ ਤਾਂ ਚੱਲੀ ਜਾਂਦਾ। ਹੁਣ ਉੱਥੇ ਪੂਰਾ ਉਹਦੇ ਉਹ ਚੱਲਣਾ ਵਾ।
ਨਹੀਂ, ਇਹ ਆਪਣੀ ਸੁੱਖ ਹੁੰਦੀ ਸੀ। ਹੁਣ ਤੂੰ ਆਪਣੇ ਇੱਥੇ ਹੁਣ ਤਾਂ ਹਟ ਗਏ। ਅਸੀਂ ਨਿੱਕੇ ਨਿੱਕੇ ਬੋਝ ਲੈ ਕੇ ਆਉਂਦੇ ਹੁੰਦੇ ਸੀ, ਕਿੱਲਾ ਲੈ ਕੇ ਆਉਂਦੀਆਂ ਸੀ ਬੁੜੀਆਂ। ਉਹ ਉੱਥੇ ਦਾਣੇ ਜਿਹੇ ਪਾਉਂਦੀਆਂ ਹੁੰਦੀਆਂ, ਮਿੱਟੀ ਕੱਢ ਕੇ ਛਪੜੀ ਤੇ, ਉਹ ਬੋਹੜ ਥੱਲੇ, ਯਾਦ ਹੈ ਤੈਨੂੰ? ਲੈ ਕੇ। ਹੁਣ ਪੱਕਾ ਥਾਂ ਆ ਗਿਆ, ਹੁਣ ਇੱਥੇ ਕਿੱਲੇ ਕਿੱਥੋਂ ਕੱਢਣੇ? ਬਦਲਣਾ ਪੈਂਦਾ ਜਗ੍ਹਾ ਨੂੰ। ਉਦੋਂ ਉੱਥੇ ਉਹ ਮਲੇਰੇ ਹੁੰਦੇ ਛਪੜੀ ਦੇ ਉੱਤੇ ਹੋਰ ਹੀ ਤਰ੍ਹਾਂ ਦਾ ਬੂਰ ਜਿਹਾ ਫਿਰਨਾ ਤੁਰਿਆ ਪਾਣੀ ਤੇ, ਤੇ ਬੁੜੀਆਂ ਨੇ ਉਹੀ ਇਕੱਠਾ ਕੁੱਠਾ ਜਿਹਾ ਕਰਕੇ ਮਿੱਟੀ ਜਿਹੀ ਪਾ ਕੇ ਉਹਦੇ ਉੱਤੇ ਕੁਛ ਦਾਣੇ ਪਾ ਦੇਣੇ, ਕੋਈ ਗੁੜ ਧਰ ਦੇਣਾ, ਦੁੱਧ ਪਾ ਦੇਣਾ, ਤੇ ਕਿੱਲਾ ਕੱਢਣਾ। ਉਹ ਕਿੱਲੇ ਨਾਲ ਕਿਤੇ ਮੈਂਹ ਤਾਂ ਨਹੀਂ ਸੀ ਮਰਨੀ, ਬਾਬੇ ਦੇ ਸੁੱਖ ਸੁੱਖੀ ਹੁੰਦੀ ਸੀ। ਸਮਝ ਗਿਆ ਨਾ ਗੱਲ? ਕਿੱਲੇ ਦੀ ਵੀ ਸਾਡਾ ਕਿੱਲਾ ਵਧਾ ਮਹਾਰਾਜ ਤੇ ਤੇਰੇ ਵੱਧ ਸ਼ਰਧਾ ਸੀ।
ਯਾਰ, ਮੈਂ ਤਾਂ ਦੇਖਿਆ ਵੀ ਜਿਹੜਾ ਆਪਦੇ ਬਾਬੇ ਭਾਈ ਸੁਖਰਾਮ ਦੇ ਸਥਾਨ ਤੇ ਆਪਾਂ ਹੁਣ ਆਪਣੇ ਦੁੱਧ ਚੜ੍ਹਾਉਂਦੇ ਆਪਾਂ ਲਿਆ ਕੇ, ਹਨਾ, ਜਾਂ ਕੁਛ ਵੀ ਕਰਦੇ ਆ, ਤੇ ਆਪਾਂ ਨੂੰ ਤੇ ਭਰੋਸਾ ਬੱਝਿਆ ਵਾ। ਸਾਡੇ ਨਾਲ ਮੇਰਾ ਸਾਲਾ ਜਾਂਦਾ ਉੱਥੇ ਸ਼ੇਖ ਫਤਿਹ।
ਆ ਉੱਥੇ ਖੀਰ ਲਿਜਾਂਦੇ ਲੋਕ।
ਤੈਨੂੰ ਦੱਸਦਾ, ਉਹ ਜਦੋਂ ਮੱਝ ਸੂੰਦੀ ਆ, ਜਿੰਨਾ ਟਾਈਮ ਖੀਰ ਬਣਾ ਕੇ ਚੜ੍ਹਾਉਂਦੇ ਨਹੀਂ, ਦੁੱਧ ਵਰਤਦੇ ਨਹੀਂ। ਉਹ ਭਾਈ ਸਾਨੂੰ ਵੀ ਕਹਿੰਦਾ, ਤੁਸੀਂ ਵੀ ਉਹ ਚੱਲਿਆ ਕਰੋ ਉੱਥੇ। ਮੈਂ ਤੇ ਮੇਰੇ ਘਰੋਂ ਅਸੀਂ ਦੋ ਜਣੇ ਉੱਠ ਗਏ, ਖੀਰ ਬਣਾ ਕੇ ਲੈ ਗਏ। ਮੱਝ ਸਾਡੀ ਲੱਖ ਰੁਪਏ ਦੀ ਸੀ ਘੱਟੋ ਘੱਟ। ਤੇ ਅਸੀਂ ਭਾਈ ਉੱਥੇ ਜਦੋਂ ਖੀਰ ਚੜ੍ਹਾਇਆ, ਤਰਨ ਤਾਰਨ ਮੱਥਾ ਟੇਕ ਕੇ ਪਿੰਡ ਆ ਗਏ। ਤੀਏ ਦਿਨ ਅਟੈਕ ਨਾਲ ਮੱਝ ਮਰ ਗਈ।
ਤੁਹਾਨੂੰ ਬਾਬਾ ਮਹਿੰਗਾ ਪੈ ਗਿਆ, ਮੱਝ ਤਾਂ।
ਉਹ ਮੈਂ ਕਿਹਾ, ਮੈਂ ਭੈਣ ਦੇਣਿਆ, ਮੈਂ ਕਿਹਾ ਤੂੰ ਸਾਨੂੰ ਐਵੇਂ ਹੀ ਉੱਤੇ ਤੋਰਤਾ ਬੁੜੀਆਂ ਨੂੰ ਮਗਰ ਲਾ ਕੇ ਯਾਰ, ਸਾਡਾ ਬਾਬਾ ਪਿੰਡ ਮਾੜਾ।
ਸ਼ੇਖ ਫੱਤਾ ਮੁਸਲਮਾਨ ਹੀ ਆ।
ਚੱਲ ਨੇੜੇ ਵਾਲੇ ਨੂੰ ਹੋਊ ਯਾਰ, ਜਿਹੜੇ ਜਾਣ, ਆਪਣੇ ਤਾਂ ਆਪ ਘਰੇ ਗੰਗਾ ਐਵੇਂ ਬਾਹਰ ਤੁਰੇ।
ਹਾਂ, ਐਵੇਂ ਗਾਂਹ।
ਯਾਰ, ਸਿਆਣਿਆਂ ਦੀਆਂ ਗੱਲਾਂ ਜਿਹੜੇ ਆਪਣੇ ਬਜ਼ੁਰਗ ਹੁੰਦੇ ਸੀ ਨਾ ਪਹਿਲੇ।
ਗੁਆਂਢ ਬਾਬਾ ਆਇਆ ਵਾ, ਘੱਟੋ ਘੱਟ ਮੈਨੂੰ ਅੱਠ ਛੇ ਸੱਤ ਸੱਤ ਭੇਜ ਚੁੱਕਿਆ ਵਾ।
ਮੈਂ ਇੱਕ ਦਿਨ ਦੁੱਧ ਲੈ ਕੇ ਜਾ ਵੜਿਆ, ਬੋਲਦੇ ਫਿਰਦੇ ਸੀ ਨਾ।
ਹਾਂ।
ਮੈਂ ਦੁੱਧ ਲੈ ਕੇ ਜਾ ਵੜਿਆ, ਮੈਂ ਕਿਹਾ ਚੱਲ।
ਅਖੰਡ ਪਾਠ ਪ੍ਰਕਾਸ਼ ਹੋਏ ਬਾਬੇ ਦੇ, ਤੇ ਮੈਂ ਉਹ ਤਾਂ ਫਿਰਦਾ ਸੀ ਕੋਠੇ ਤੇ ਚੜ੍ਹਿਆ, ਜਿਹੜਾ ਬਣਦਾ ਦਰਬਾਰ ਸਾਹਿਬ, ਤੇ ਭਾਈ ਥੱਲੇ ਆ ਗਿਆ ਉਹ। ਮੈਂ ਮੱਥਾ ਟੇਕ ਕੇ ਮਹਾਰਾਜ ਕੋਲੇ ਬਹਿਣਾ ਸੀ, ਕੱਲਾ ਹੀ ਪਾਠੀ ਉੱਥੇ, ਪਾਠੀ ਵੀ ਆਪਣੇ ਸੀ ਉਹ ਇੱਥੇ ਬਰਸੀ ਤੇ।
ਹਾਂ, ਗੁਰਮੇਲ।
ਹਾਂ, ਉਹ ਮੇਰਾ ਖਿਆਲ ਹੈਂ?
ਚੰਦ ਦਾ ਮੁੰਡਾ।
ਚੰਦ ਦਾ ਮੁੰਡਾ। ਉਹ ਕੱਲਾ ਹੀ ਪਾਠੀ। ਤੇ ਭਾਈ ਨਾਲ ਟੇਪ ਲੱਗੀ ਵੀ, ਮੈਨੂੰ ਤਾਂ ਸਮਝ ਨਾ ਆਵੇ, ਨਾ ਕੋਈ ਧੂਪ ਵਾਲਾ, ਨਾ ਕੋਈ ਹੋਰ ਪਾਠੀ ਨਾ ਉੱਥੇ। ਤੇ ਉਹ ਨਾਲ ਉਹਦੀ ਟੇਪ ਲੱਗੀ ਵੀ ਬਾਬੇ ਦੀ। ਤੇ ਬਾਬਾ ਮੇਰੇ ਕੋਲੇ ਬਹਿ ਗਿਆ। ਸੰਥਾ ਲਿਆ ਗੁਰੂ, ਨਾ ਤੁਹਾਡਾ ਆਹ ਪਾਠੀ ਕੋ ਜਾਣਦਾ, ਨਾ ਕੋਈ ਉਹ ਜਾਣਦਾ, ਐਂ ਲੱਗ ਗਿਆ ਮੇਰੇ। ਮੈਂ ਕਿਹਾ, ਬਾਬਾ ਨਿੰਦਿਆ ਮਾੜੀ ਹੁੰਦੀ ਹੈ ਕਿਸੇ ਦੀ। ਵੱਡੇ ਗੁਰਦੁਆਰੇ ਮੈਂ ਗਿਆ, ਉਹ ਕਹਿੰਦੇ ਬਾਬਾ ਆਰਾਮ ਕਰਦਾ। ਬਾਬਾ ਜੀ ਆਰਾਮ।
ਯਾਰ, ਜਿਹਦੀ ਘਰੇ ਗੰਗਾ ਵਗਦੀ ਆ ਯਾਰ, ਉਹਨੂੰ ਪਾਸੇ ਕੀ ਨਹਿਰਾਂ ਕੱਸੀਆਂ 'ਚ ਨਹਾਉਣ ਦੀ ਕੀ ਲੋੜ ਆ ਯਾਰ?
ਉਹੀ ਤੈਨੂੰ ਦੱਸਦਾ ਨਾ।
ਆਪਣੇ ਤਾਂ ਸਾਧੂ ਚੋਟੀ ਦੇ ਸਾਧੂ ਹੋਏ ਆ, ਸਾਰਾ ਬੁੱਢਿਆਂ ਤੋਂ ਲੈ ਕੇ ਪਰਿਵਾਰ ਆਪਾਂ ਇੱਥੇ ਆਉਣੇ ਆ, ਜੁਗੋ ਜੁਗ ਹੋ ਗਿਆ। ਅੱਜ ਆਪਾਂ ਛੱਡ ਕੇ ਇਹ ਜਗ੍ਹਾ ਨੂੰ ਕਿਸੇ ਪਾਸੇ ਹੋਰ ਤੁਰੇ ਫਿਰੀਏ ਤੇ ਛਿੱਤਰ ਤਾਂ ਖਾਵਾਂਗੇ ਹੀ।
ਮੰਨਦੇ ਰਹੇ ਵੱਡੇ ਵਡੇਰੇ ਆਪਣੇ ਬਾਬਾ ਲਾਲ ਸਿੰਘ।
ਆਪਣੇ ਬਾਬਿਆਂ ਤੋਂ, ਬਾਪੂਆਂ, ਦਾਦਿਆਂ, ਪੜਦਾਦਿਆਂ ਤੋਂ ਲੈ ਕੇ।
ਆਪਾਂ ਕਿਹੜਾ ਦੇਖਿਆ ਬਾਪੂ
ਉਹ ਨਾ ਬਾਬੇ ਨੂੰ ਵੱਡਾ ਮਿਸਤਰੀ ਕਿਹਾ ਆ, ਕਹਿੰਦਾ ਜਾਂਟਾ ਘਰੇ ਤਾਂ ਮੈਂ ਗੁੱਟੋਂ ਫੜ ਕੇ ਲਿਆਉਂ।
ਅੱਛਾ।
ਤੇ ਉਹ ਕਹਿੰਦਾ ਵੀ ਚੱਲ ਲੈ ਆ। ਉਹ ਕਹਿੰਦਾ ਉਹਨੇ ਆਉਣਾ ਨਹੀਂ, ਕਹਿੰਦਾ ਨਹੀਂ ਲੈ ਆਊਂ। ਉਹਨੂੰ ਦੋ ਚਾਰ ਵਾਰੀ ਕਿਹਾ, ਉਹ ਸਾਡੇ ਘਰੇ ਤਿੰਨ ਵਾਰੀ ਗੇੜੇ ਮਾਰ ਗਿਆ। ਮੈਂ ਭਾਈ ਵਾਲੇ ਸੀ ਉਹਦੇ। ਬੁੜੇ ਕਹਿੰਦੇ ਭਾਈ ਵਾਲੇ ਦਾ ਕੋਈ ਕੰਮ ਧੰਦਾ ਕਰਦੇ।
ਇਹ ਕੰਮ ਜਦੋਂ ਉਹਨੇ ਕੇਰਾਂ ਜਿੱਦੇ ਉਹਨੇ ਉਹ ਧਰੀ ਹੈ, ਪਰ ਕਈ ਕੁੰਡੇ ਮੂਹਰੇ ਪਕੌੜੇ ਪਕੌੜੇ ਖਵਾਏ ਆ, ਕੰਮ ਤਾਂ ਚਲਾਇਆ ਸੀ, ਪਰ ਉਹ ਉਵੇਂ ਨਹੀਂ ਬੜਾ ਚੱਲਦਾ ਕੰਮ ਉਹਦਾ।
ਯਾਰ, ਗੱਲ ਸੁਣ ਮੇਰੀ, ਜਿਹੜਾ ਗੁਰਦੁਆਰਾ ਤੂੰ ਛੋਟੇ ਲੈਵਲ ਤੇ ਸ਼ੁਰੂ ਕਰ, ਲੋਕਾਂ ਨੂੰ ਸੱਦ, ਪਤਾ ਖਵਾ ਪਿਆ, ਲੋਕ ਤੇਰੇ ਕੋਲ ਆਉਣ ਲੱਗਣ, ਫਿਰ ਕੋਈ ਸੇਵਾਦਾਰਾਂ ਨੂੰ ਕੋਈ ਤੇਰੇ ਦਿਹਾੜੀ ਬਣ, ਫਿਰ ਤੇਰਾ ਕੰਮ ਚੱਲੇ।
ਨਾਲੇ ਜਿਹੜਾ
ਕਿਲਾ ਤਾਂ ਤੂੰ ਬਣਾ ਕੇ ਬਹਿ ਗਿਆ ਯਾਰ ਚਾਰ ਚੁਫੇਰੇ।
ਮਹਾਰਾਜ ਨੇ ਪਹਿਲਾਂ ਲੰਗਰ
ਗੇਟ ਲਾਈ ਫਿਰਦਾ, ਜਿੰਦਾ ਲੱਗਿਆ ਹੁੰਦਾ ਭਾਣਾ ਗੇਟ ਨੂੰ।
ਲੰਗਰ ਪਹਿਲਾਂ ਚਲਾਉਣਾ, ਗੁਰਦੁਆਰਾ ਫੇਰ ਹੀ।
ਗੁਰੂ ਦੇ ਨਾਨਕ ਦਾ ਲੰਗਰ ਚੱਲਣਾ ਯਾਰ ਪਹਿਲਾਂ, ਜਿੱਥੋਂ ਮਹਾਰਾਜ ਨੇ ਪਹਿਲਾਂ ਪੰਗਤ ਕਿਹਾ, ਫੇਰ ਸੰਗਤ ਕਿਹਾ, ਫੇਰ ਨਮਸਕਾਰ ਕਰ ਬਾਬੇ ਕਹਿੰਦੇ।
ਗੁਰੂ ਨਾਨਕ ਦੇਵ ਨੇ ਪਹਿਲਾਂ ਆਪਾਂ ਨੂੰ ਕਿਰਤ ਕਿਹਾ, ਤੜਕ ਉੱਠ ਕੇ ਪਸ਼ੂਆਂ ਨੂੰ ਪੱਠੇ ਪਾ, ਉਹਦਾ ਕੋਈ ਖਲ ਵਾਹ, ਹੋਰ ਕੁਛ ਕਰ, ਜੇ ਤੇਰੇ ਟਾਈਮ ਹੈਗਾ ਫਿਰ ਨਾਮ ਵੀ ਜਪ। ਫਿਰ ਲੋਕਾਂ ਨਾਲ ਜੇ ਤੇਰੇ ਹੈਗਾ 10 ਦੋ ਪੈਸੇ ਵੀ ਗਏ, ਲੋਕਾਂ ਨਾਲ ਵੰਡ ਕੇ ਬਾਅਦ ਛਕਦੇ ਆ ਵੀ ਸੌਂ ਵੀ ਸਕਦੇ, ਠੀਕ ਹੈ ਨਾ? ਤੇ ਮਿਸਤਰੀ ਮੇਰੇ ਨਾਲ ਗੁੱਸੇ ਹੋਏ, ਮੈਂ ਕਿਹਾ ਮਿਸਤਰੀ ਇਹ ਗੱਲ ਇਹ ਆ, ਇਹ ਬਾਬਾ ਇਹ ਜਿਹਾ, ਮੈਂ ਕਿਹਾ ਪਹਿਲਾਂ ਕੁੰਡੇ ਨੂੰ ਸੱਦ ਲਿਆ, ਮੁੜ ਕੇ ਉਹ ਡੱਕਰਦਾ। ਉਹਨੂੰ ਕਹਿੰਦਾ ਕਿ ਮੇਰੇ ਪਕੌੜੇ ਚੱਕ ਕੇ ਲੈ ਗਿਆ।
ਚੱਕ ਕੇ ਲੈ ਗਿਆ?
ਆਹੋ, ਕਹਿੰਦਾ ਮੈਂ ਤਾਂ ਪਿੰਡ ਨੂੰ ਕੋਈ ਸਮਾਨ ਦੇਣ, ਕੋਈ ਪਤਾ ਨਹੀਂ ਕੀ ਸੀਮਿੰਟ ਨੂੰ ਲੈਣ, ਕਹਿੰਦਾ ਮੋਰ ਇੱਥੇ ਮੇਰੇ ਵਿਹਲੇ ਕਰ ਗਿਆ। ਇਹਨੂੰ ਇਹ ਆਦਤ ਜਾਂਦੀ ਨਹੀਂ ਵੀ ਮੈਂ ਆਂਢ ਗੁਆਂਢ ਦੂੰ, ਮੈਂ ਉੱਥੇ ਵੰਡ ਦੂੰ, ਮੈਂ ਉਹਨੂੰ ਫੜਾਇਓ, ਮੈਂ ਉਹਨੂੰ ਕਰ ਲੂੰ, ਉਹਨੂੰ ਕਰ ਲੂੰ।
ਹਾਂ।
ਹਾਂ।
ਪਹਿਲਾਂ ਤੋਂ ਹੀ ਇਹ ਕਰਦਾ, ਹਟਦਾ ਨਹੀਂ। ਦੂਸਰੇ ਨੂੰ ਉਹ ਗੱਲ ਭੈੜੀ ਲੱਗਦੀ ਆ।
ਆਹੋ ਜੀ, ਤਾਂ ਹੁਣ
ਕਾਹਦੀ ਬਣਾਈ ਜਾਂਦਾ ਤੂੰ?
ਸਾਡੀ ਤਾਂ ਨਹੀਂ ਬਣਾਈ ਜਾਂਦਾ ਵਿੱਚੇ ਬਾਬੇ ਦੇ।
ਤੇ ਤੁਹਾਡੇ ਬਣਾਉਣਾ, ਗਲਤ ਗੱਲ ਤਾਂ ਆਪਾਂ ਕੋਈ ਕਰੀ ਨਹੀਂ।
ਹੋ ਵੀ ਜਾਂਦੀ।
ਲੈ।
ਨਹੀਂ, ਐਵੇਂ ਨੈਟ ਤੇ ਚੜ੍ਹਦੀ।
ਸ਼ੇਖ ਫੱਤੇ ਦੀਆਂ ਕਰੀਆਂ, ਪਾ ਕਰੀਆਂ।
ਵਿੱਚੇ ਵਾਹ ਵਾਹ ਕਿਹੜਾ ਯਾਰ।
ਬਾਬੇ ਦੀਆਂ ਕਰੀਆਂ।
ਕਿਉਂ ਬਈ, ਛੱਡਿਆ ਆਪਾਂ ਕਿਹੜਾ?
ਹੈਂ?
ਮੈਂ ਕਿਹਾ ਫੇਰ ਲੋਕਾਂ ਨੇ ਕਹਿਣਾ ਜੰਟ ਆਖਣੇ ਗੁਰਦੁਆਰਾ ਸਾਹਿਬ ਦਾ ਮਾਰਾ ਬਾਬੇ ਕੋਲੇ ਜਾਣ ਲੱਗ ਗਿਆ। ਅੱਛਾ, ਜਿੱਦੇ ਇਹਨੇ ਛਿਸ਼ਕਰ ਤੇ ਉਹਦੇ ਕਹਿਣਾ ਲੈ ਜੰਟਾ ਗਹਿਰ ਤਾ।
ਇਹ ਉਹ ਤਾਂ ਵਧੀਆ ਹੀ ਕੰਮ ਆਪਣਾ।
ਤੇ ਮੈਂ ਕਿਹਾ ਵੀ ਉਹ ਤਾਂ ਆਪਾਂ
ਹਨਾ ਬਈ, ਵਧੀਆ ਹੀ ਕੁਛ ਜਗ੍ਹਾ। ਸਰਕਾਰ ਰੋਕੀ ਜਾਂਦੀ ਹੈ, ਗੁਰਦੁਆਰਾ ਹੀ ਬਣਿਆ।
ਇਹ ਸਰਕਾਰਾਂ ਦੇ ਕੰਮ ਆ।
ਇੱਥੇ ਬਲਰਾਮ ਆ ਰਿਹਾ, ਇਹਨੂੰ ਡੱਕਰਨਾ ਇੱਥੇ।
ਇਹ ਇਹ ਸਰਕਾਰਾਂ ਦੇ ਕੰਮ ਆ ਬਾਈ, ਇਹ ਸਰਕਾਰਾਂ ਹੀ ਚਲਾਉਂਦੀਆਂ ਏਡੇ ਏਡੇ ਕੰਮ।
ਇੱਥੇ ਬਲਰਾਮ ਆ ਰਿਹਾ। ਆਉਂਦੇ ਆਪਣੇ।
ਹੈਂ?
ਸਟੂਡੀਓ ਵਾਲੇ ਨੇ ਪਹਿਲਾਂ ਮੂਵੀ ਵਾਲਾ ਬਲਰਾਮ ਹੁੰਦਾ ਸੀ।
ਹਾਂ, ਪੰਡਤ।
ਹਾਂ, ਨਹੀਂ ਜੱਟ।
ਪੰਡਤ ਨਹੀਂ, ਜੱਜ ਹੀ।
ਅੱਛਾ, ਠੀਕ ਆ, ਠੀਕ ਆ, ਉਹ ਗਿਆਨੀ ਜਿਹਾ ਜਿਹਦਾ ਜਿਹਦਾ ਪਿਓ ਮਸ਼ੀਨ ਝੋਲਾ ਪਾਈ ਫਿਰਦਾ ਹੁੰਦਾ।
ਗਿਆਨੀ ਜਿਹਾ ਲੰਮਾ ਜਿਹਾ।
ਉਹਦਾ ਵੱਡਾ ਭਰਾ। ਉਹ ਕੈਨੇਡਾ ਦੇ ਬਾਬੇ ਦੇ ਕੋਲੇ ਇਸ ਵਕਤ ਬਾਬਾ ਜਸਵੰਤ ਸਿੰਘ ਉਹਨੂੰ ਸਾਂਭੀ ਜਾਂਦੇ ਆ। ਇੱਕ ਉਹਨਾਂ ਦੀ ਮਾਂ ਬਲਰਾਮ ਦੇ ਘਰੋਂ ਉਸੇ ਗੁਰਦੁਆਰੇ ਹੈ, ਗੁਰਦੁਆਰਾ ਛੋਟਾ ਜਿਹਾ, ਗੌਰਮੈਂਟ ਨਹੀਂ, ਘਰੇ ਘਰੇ ਹੀ ਆ, ਉਹਨੂੰ ਸਾਂਭਦੇ ਆ। ਹੁਣ ਜਦੋਂ ਇਹਨਾਂ ਦਾ ਲਵਾਇਆ ਵਾ ਇੰਟਰਨੈਟ ਇੱਥੇ ਦਾ।